ਨੌਜਵਾਨਾਂ ਦਾ ਰੁਜ਼ਗਾਰ ਖੋਹਣ ਵਾਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਰਿਵਿਊ ਪਟੀਸ਼ਨ ਦਾਇਰ ਕਰੋ, ਦਾਇਰ ਕਰੋ, ਦਾਇਰ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਲੋਕ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੌਜਵਾਨਾਂ ਦਾ ਰੋਜ਼ਗਾਰ ਖੋਹਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪਣੇ ਵਾਅਦਿਆਂ ਤੋਂ ਮੁਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਿਵਿਊ ਪਟੀਸ਼ਨ ਦਾਇਰ ਨਾ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਿਵਿਊ ਪਟੀਸ਼ਨ ਦਾਇਰ ਕਰੋ, ਦਾਇਰ ਕਰੋ, ਦਾਇਰ ਕਰੋ। ਰਿਵਿਊ ਪਟੀਸ਼ਨ ਦਾਇਰ ਕਰੋ, ਦਾਇਰ ਕਰੋ, ਦਾਇਰ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅ, ਸਰ, ਇਹ ਜਿਹੜਾ ਪ੍ਰੋਟੈਸਟ ਹੈ ਉਹ ਪੰਜ- ਅ, ਪੰਜਾਬ ਦੀ ਉਚੇਰੀ ਸਿੱਖਿਆ ਨੂੰ ਬਚਾਉਣ ਲਈ ਹੈ। ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਵੱਲੋਂ ਇਹ ਜਿਹੜਾ ਅ, ਧਰਨਾ ਹੈ, ਅ, ਸ- ਜਿਹੜਾ ਇਹ ਅ, ਅਰਥੀ ਫੂਕ ਮੁਜ਼ਾਹਰਾ ਜਿਹੜਾ ਉਹ ਕੀਤਾ ਗਿਆ। ਇਸ ਦਾ ਕਾਰਨ ਇਹ ਹੈ ਕਿ ਪੰਜਾਬ ਦੀ ਹਾਇਰ ਐਜੂਕੇਸ਼ਨ ਜਿਹੜੀ ਵੈਂਟੀਲੇਟਰ ਤੇ ਪਈ ਹੈ। ਇਹ ਛ- ਤੀਹ ਸਾਲਾਂ ਬਾਅਦ ਜਿਹੜੀ ਭਰਤੀ ਆਈ ਗਿਆਰਾਂ ਸੌ ਅਠਵੰਜਾ ਦੀ ਦੋ ਹਜ਼ਾਰ ਇੱਕੀ ਦੇ ਵਿੱਚ, ਉਹ ਸਰਕਾਰ ਦੀ ਨਲਾਇਕੀਆਂ ਕਰਕੇ ਹਲੇ ਵੀ ਪੂਰਨ ਨਹੀਂ ਹੋਈ। ਇੱਥੋਂ ਤੱਕ ਕਿ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਦੁਆਰਾ ਸੁਹਿਰਦ ਪੈਰਵਾਈ ਨਾ ਕਰਨ ਕਰਕੇ ਇਹ ਭਰਤੀ ਹੈ ਜਿਹੜੀ ਉਹ ਰੱਦ ਹੋ ਗਈ। ਜੱਜ ਸਾਹਿਬ ਨੇ, ਮਾਣਯੋਗ ਜੱਜ ਸਾਹਿਬ ਨੇ ਜੱਜਮੈਂਟ ਦੇ ਵਿੱਚ ਸਾਫ਼ ਲਿਖਿਆ ਕਿ ਸਰਕਾਰ ਦੁਆਰਾ, ਪੰਜਾਬ ਸਰਕਾਰ ਦੁਆਰਾ ਇਸ ਭਰਤੀ ਨੂੰ ਜਿਹੜਾ ਚੰਗੀ ਢੰਗ ਨਾਲ ਡਿਫੈਂਡ ਨਹੀਂ ਕੀਤਾ ਗਿਆ, ਜਿਸ ਕਾਰਨ ਇਹ ਭਰਤੀ ਰੱਦ ਹੋਈ ਹੈ। ਹੁਣ ਪੰਜਾਬ ਸਰਕਾਰ ਇਸ ਦਾ ਜਿਹੜਾ ਅਸੀਂ ਚੇਤਾਵਨੀ ਦਿੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਅਸੀਂ ਪੰਜਾਬ ਦੀ ਉਚੇਰੀ ਸਿੱਖਿਆ ਨੂੰ ਮਰਨ ਨਹੀਂ ਦੇਵਾਂਗੇ। ਇਹ ਸਾਡੇ ਸਿਰਫ ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨਾਂ ਦੇ ਰੁਜ਼ਗਾਰ ਦਾ ਮੁ- ਅ, ਜਿਹੜਾ ਮਸਲਾ ਨਹੀਂ ਹੈਗਾ। ਇਹ ਮਸਲਾ ਪੰਜਾਬ ਦੀ ਉਚੇਰੀ ਸਿੱਖਿਆ ਨੂੰ ਬਚਾਉਣ ਦਾ ਹੈ, ਉਸ ਨੂੰ ਨਿਘਾਰ ਵਿੱਚ ਜਿਹੜੇ ਡਿੱਗ ਚੁੱਕੀ ਆ ਉਸ ਨੂੰ ਬਾਹਰ ਕੱਢਣ ਦਾ ਹੈ। ਇਸ ਕਰਕੇ ਗਿਆਰਾਂ ਸੌ ਅਠਵੰਜਾ ਫਰੰਟ ਜਿਹੜੀ ਅ, ਸਦਾ ਤੋਂ, ਹਮੇਸ਼ਾ ਤੋਂ, ਜਦੋਂ ਤੋਂ ਇਹ ਬਣਿਆ, ਲੜਦਾ ਰਿਹਾ ਸਰਕਾਰ ਦੇ ਖਿਲਾਫ, ਧਰਨੇ ਪ੍ਰੋਟੈਸਟ ਕਰਦਾ ਰਿਹਾ। ਸਾਡੇ ਤੇ ਬਹੁਤ ਜ਼ਿਆਦਾ ਤਸ਼ੱਦਦ ਵੀ ਹੋਏ ਨੇ। ਐਤਵਾਰ ਨੂੰ ਅਸੀਂ ਇੱਕ ਧਰਨਾ ਦਿੱਤਾ ਸੀ ਪੰਦਰਾਂ ਤਰੀਕ ਨੂੰ, ਜਿਹੜਾ ਕਿ ਪੰਜਾਬ ਸਰਕਾਰ ਜਦੋਂ ਇਹ ਭਰਤੀ ਰੱਦ ਹੁੰਦੀ ਹੈ ਤਾਂ ਸੁਪਰੀਮ ਕੋਰਟ ਤੋਂ, ਤਾਂ ਉਹ ਕਹਿੰਦੀ ਹੈ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਰਿਵਿਊ ਪਟੀਸ਼ਨ ਪਾ ਕੇ ਇਸ ਭਰਤੀ ਨੂੰ ਬਹਾਲ ਕਰਵਾਵਾਂਗੇ ਹਰ ਹੀਲੇ ਦੇ ਵਿੱਚ। ਪਰ ਹੁਣ ਇਹ ਜਿਹੜੀ ਸਰਕਾਰ ਆਪਣੇ ਵਾਅਦੇ ਤੋਂ ਮੁੱਕਰਦੀ ਸਾਫ਼ ਨਜ਼ਰ ਆ ਰਹੀ ਹੈ। ਪੰਦਰਾਂ ਨੂੰ ਜਿਹੜਾ ਅਸੀਂ ਧਰਨਾ ਦਿੱਤਾ ਸੀ ਸੰਗਰੂਰ, ਅ, ਉਹਨਾਂ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕੀਤਾ ਸੀ, ਉਸ ਦੇ ਵਿੱਚ ਅਸੀਂ ਬਹੁਤ ਸ਼ਾਂਤੀਪੂਰਵਕ ਆਪਣੀ ਗੱਲ ਰੱਖਣ ਗਏ ਸੀ, ਪਰ ਸਰਕਾਰ ਦੀ ਦਾ ਤਸ਼ੱਦਦ ਤੁਸੀਂ ਵੀਡੀਓਜ਼ ਦੇ ਵਿੱਚ ਦੇਖਿਆ ਹੋਊਗਾ। ਸਰਕਾਰ ਨੇ ਬਹੁਤ ਬੁਰੇ ਤਰੀਕੇ ਨਾਲ ਅ, ਲਾਠੀਚਾਰਜ ਵੀ ਕੀਤਾ, ਧੂਹ ਖਿੱਚ ਵੀ ਕੀਤੀ ਤੇ ਸਾਡੀ ਮਹਿਲਾ ਪ੍ਰੋਫੈਸਰਾਂ, ਜਿਨ੍ਹਾਂ ਵਿੱਚ ਮੈਂ ਵੀ ਸ਼ਾਮਿਲ ਸੀ, ਮੇਰੇ ਜਥੇਬੰਦੀ ਦੇ ਹੋਰ ਸਾਰੀ ਮੈਡਮਾਂ, ਜਿਹੜੇ ਟੀਚਰ ਸਾਹਿਬਾਨ, ਪ੍ਰੋਫੈਸਰ ਸਾਹਿਬਾਨ ਸ਼ਾਮਿਲ ਸੀ, ਉਹਨਾਂ ਨਾਲ ਬਹੁਤ ਜ਼ਿਆਦਾ ਬਦਸਲੂਕੀ ਕੀਤੀ ਗਈ। ਕੀ ਲੋਕਤੰਤਰ ਕਿੱਥੇ ਗਿਆ ਪੰਜਾਬ ਸਰਕਾਰ ਦਾ, ਪੰਜਾਬ ਦਾ, ਜਿੱਥੇ ਮਤਲਬ ਆਮ ਬੰਦਾ ਆਪਦੀ ਗੱਲ ਵੀ ਨਹੀਂ ਕਹਿ ਸਕਦਾ, ਆਪਦੀ ਗੱਲ ਰੱਖ ਵੀ ਨਹੀਂ ਸਕਦਾ? ਬਹੁਤ ਜ਼ਿਆਦਾ ਪ੍ਰੋਟੈਸਟ ਕਰਨ ਤੋਂ ਬਾਅਦ, ਬਹੁਤ ਜ਼ਿਆਦਾ ਤਸ਼ੱਦਦ ਸਹਿਣ ਤੋਂ ਬਾਅਦ ਸਾਨੂੰ ਇੱਕ ਮੀਟਿੰਗ ਮਿਲੀ ਸੀ ਇਸ ਵੀਰਵਾਰ ਦੀ, ਜਿਸ ਦੇ ਵਿੱਚ ਜਿਹੜੇ ਭਗਵੰਤ ਮਾਨ ਸਾਹਿਬ, ਦੇਖੋ ਉਹਨਾਂ ਕੋਲ ਤਾਂ ਇੰਨਾ ਸਮਾਂ ਹੈ ਨਹੀਂ ਪੰਜਾਬ ਦੇ ਲੋਕਾਂ ਲਈ। ਉਹਨਾਂ ਤੇ ਆਪਾਂ ਉਹਨਾਂ ਨੇ ਆਪਦੀ ਜਿਹੜੀ ਰਾਸ਼ੀ ਕੁਰਸੀ ਮਿਲ ਗਈ ਆ ਉਹਨਾਂ ਨੂੰ, ਉਸ ਦੀ ਜਿਹੜੀ ਮਤਲਬ ਉਹ ਬੁੱਲੇ ਲੁੱਟਣ 'ਚ ਮੈਨੂੰ ਲੱਗਦਾ ਉਹ ਮਸਰੂਫ ਨੇ। ਤੇ ਜਿਹੜੇ ਸਾਡੇ ਤਿੰਨ ਕੈਬਨਿਟ ਮਿਨਿਸਟਰ ਸੀ, ਜਿਨ੍ਹਾਂ ਵਿੱਚ ਹਰਪਾਲ ਚੀਮਾ ਜੀ, ਜਿਨ੍ਹਾਂ ਵਿੱਚ ਅਮਨ ਅਰੋੜਾ ਜੀ ਤੇ ਨਾਲ ਸਾਡੇ ਸਿੱਖਿਆ ਮਿਨਿਸਟਰ ਨੇ ਜਿਹੜੇ ਹਰਜੋਤ ਬੈਂਸ, ਉਹਨਾਂ ਨੇ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਾ ਸੀ। ਦੇਖੋ, ਪੰਜਾਬ ਸਰਕਾਰ ਦੀ ਐਡੀ ਬਦਨੀਤੀ ਹੈ, ਇੰਨੀ ਨਲਾਇਕੀ ਹੈ ਕਿ ਉਹ ਜਿਸ ਦਿਨ ਮੀਟਿੰਗ ਹੋਣੀ ਹੈ ਉਸ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਤੇ ਸਵੇਰੇ ਇਹ ਮੈਸੇਜ ਜਾਰੀ ਕਰ ਦਿੰਦੇ ਨੇ ਵੀ ਅਸੀਂ ਤੁਹਾਡੇ ਫਰੰਟ ਦੀ ਮੀਟਿੰਗ ਹੈ ਜਿਹੜੀ ਉਹ ਨਹੀਂ ਕਰਵਾ ਸਕਦੇ ਹੈਗੇ ਇਹ ਮਿਨਿਸਟਰਸ ਨਾਲ। ਕੀ ਗੱਲ, ਪੰਜਾਬ ਦੇ ਮਿਨਿਸਟਰ ਕਿੱਥੇ ਨੇ? ਜੇ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਹੱਕਾਂ ਦੀ ਆਵਾਜ਼ ਸੁਣਨ ਲਈ ਇਹ ਤਿਆਰ ਨਹੀਂ, ਤਾਂ ਅਸੀਂ ਵੀ ਇਹਨਾਂ ਨੂੰ ਆਪਣੇ ਸੂਬੇ ਦੇ ਮਿਨਿਸਟਰ ਮੰਨਣ ਤੋਂ, ਮੋਹਰੀ ਮੰਨਣ ਤੋਂ ਇਨਕਾਰ ਕਰਦੇ ਹਾਂ। ਅਸੀਂ ਤਾਂ ਇਨਕਾ ਇੱਥੋਂ ਤੱਕ ਕਹਿੰਦੇ ਹਾਂ ਕਿ ਪੰਜਾਬ ਅੱਜ ਇੱਕ ਇਹੋ ਜਿਹਾ ਲਵਾਰਸ ਸੂਬਾ ਬਣ ਚੁੱਕਿਆ ਜਿੱਥੇ ਨਾ ਸਿਹਤ ਹੈ, ਨਾ ਸਿੱਖਿਆ ਹੈ, ਠੀਕ ਹੈ, ਤੇ ਇੱਥੇ ਜਿਹੜਾ ਨੌਜਵਾਨ ਵਰਗ ਹੈ ਉਹ ਸਭ ਤੋਂ ਜ਼ਿਆਦਾ ਮਾਨਸਿਕ ਤਸ਼ੱਦਦ ਸਹਿ ਰਿਹਾ, ਹਰ ਵਰਗ ਹੀ ਸਹਿ ਰਿਹਾ, ਪਰ ਜਿੰਨਾ ਮਾਨਸਿਕ ਤਸ਼ੱਦਦ ਉਚੇਰੀ ਸਿੱਖਿਆ 'ਚ ਸਾਡੇ ਤੇ ਕੀਤਾ ਜਾ ਰਿਹਾ, ਹੋਰ ਪ੍ਰੋਫੈਸਰ ਸਾਹਿਬਾਨਾਂ ਤੇ ਕੀਤਾ ਜਾ ਰਿਹਾ, ਉਹ ਨਾ ਜਰਨਯੋਗ ਹੈ। ਤੇ ਇਸ ਦੇ ਖਿਲਾਫ ਅਸੀਂ ਇਹੀ ਜਿਹੜਾ ਸਾਡਾ ਮਕਸਦ ਸੀ ਪੰਜਾਬ ਸਰਕਾਰ ਨੂੰ ਅਵੇਅਰ ਕਰਨਾ ਕਿ ਭਾਈ ਜਾਗ ਜੋ, ਜੇ ਨਹੀਂ ਜਾਗੇ ਤਾਂ ਸਾਨੂੰ ਜਗਾਉਣਾ ਆਉਂਦਾ। ਤੇ ਅਸੀਂ ਹਾਂਜੀ, ਅਸੀਂ ਹੁਣ ਐਤਵਾਰ ਨੂੰ ਧਰਨਾ ਦੇ ਰਹੇ ਹਾਂ ਵੱਡੇ ਪੱਧਰ ਤੇ।
ਅੱਗੇ ਕੀ ਪ੍ਰੋਗਰਾਮ ਆ ਜੀ ਆਉਣ ਵਾਲੇ?
ਪੰਜਾਬ ਦੇ ਗਿਆਰਾਂ ਸੌ ਅਠਵੰਜਾ ਪ੍ਰੋਫੈਸਰ ਸਾਹਿਬਾਨ ਆਪਣੇ ਪਰਿਵਾਰਾਂ ਸਮੇਤ ਉਸ ਧਰਨੇ ਦੇ ਵਿੱਚ ਸ਼ਾਮਿਲ ਹੋਣਗੇ ਤੇ ਪੰਜਾਬ ਦੀਆਂ ਸਾਰੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਇਸ ਜਿਹੜਾ ਧਰਨਾ ਹੈ ਇਸ ਦੇ ਵਿੱਚ ਸ਼ਾਮਿਲ ਹੋਣਗੀਆਂ ਤੇ ਵੱਡੇ ਪੱਧਰ ਤੇ ਜਿਹੜੀ ਸਰਕਾਰ ਹੈ ਉਸ ਦਾ ਪਰਦਾ ਪਰਦਾ ਚਾਕ ਕੀਤਾ ਜਾਊਗਾ ਕਿ ਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਲਈ ਕੀ ਕੁਛ ਕਰ ਰਹੇ ਨੇ। ਧੰਨਵਾਦ ਜੀ।
ਅੱਜ ਗਿਆਰਾਂ ਅਠਵੰਜਾ ਅਧਿਆਪਕਾਂ ਦਾ ਜਿਹੜਾ ਪ੍ਰੋਗਰਾਮ ਸੀਗਾ, ਉਹ 'ਤੇ ਤੁਸੀਂ ਹਮਾਇਤ ਕੀਤੀ ਹੈ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਗਿਆਰਾਂ ਅਠਵੰਜਾ ਅਧਿਆਪਕਾਂ ਦੇ ਹੱਕ ਦੇ ਵਿੱਚ ਵਿਦਿਆਰਥੀ ਜਥੇਬੰਦੀ ਆਲ ਇੰਡੀਆ ਸਟੂਡੈਂਟਸ ਐਸੋਸੀਏਸ਼ਨ ਵੱਲੋਂ ਸਮਰਥਨ ਦੇ ਵਿੱਚ ਆਏ ਆਂਗੇ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਜਿਹੜੇ ਕਾਲਜਾਂ ਦੇ ਵਿੱਚ ਲੰਬੇ ਸਮੇਂ ਤੋਂ ਭਰਤੀ ਨਹੀਂ ਆ ਰਹੀ, ਸਕੂਲਾਂ 'ਚ ਕੋਈ ਭਰਤੀ ਨਹੀਂ ਹੈਗੀ, ਕਿਤੇ ਪੜ੍ਹਾਉਣ ਨੂੰ ਸਟਾਫ ਨਹੀਂ ਹੈਗਾ, ਕਿਤੇ ਕੋਈ ਵਧੀਆ ਸਹੂਲਤਾਂ ਨਹੀਂ ਹੈਗੀਆਂ, ਪਰ ਪੰਜਾਬ ਸਰਕਾਰ ਸਿੱਖਿਆ ਕ੍ਰਾਂਤੀ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਆ ਅਤੇ ਉਸ ਸਿੱਖਿਆ ਕ੍ਰਾਂਤੀ ਦੀ ਫੂਕ ਆ ਜਿਹੜੀ ਪੰਜਾਬ ਸਰਕਾਰ ਦੀ ਉਹ ਤੁਹਾਡੇ ਸਾਹਮਣੇ ਆ ਨਿਕਲਦੀ ਦਿਖਾਈ ਦੇ ਰਹੀ ਆ। ਜਿਹੜਾ ਵੀ ਵਰਗ ਸਿੱਖਿਆ ਦੇ ਵਿੱਚੋਂ ਆਪਦੇ ਹੱਕ ਦੇ ਲਈ ਸੰਘਰਸ਼ ਕਰਦਾ ਗਾ, ਰੁਜ਼ਗਾਰ ਦੇ ਲਈ ਸੰਘਰਸ਼ ਕਰਦਾ ਗਾ, ਉਹਨੂੰ ਨਿੱਤ ਦਿਨ ਸੜਕਾਂ 'ਤੇ ਛੱਲੀਆਂ ਵਾਂਗ ਕੁੱਟਿਆ ਜਾਂਦਾ ਗਾ ਅਤੇ ਸੜਕਾਂ 'ਤੇ ਮਤਲਬ ਕਿ ਸਾਡੀਆਂ ਭੈਣਾਂ ਦੀਆਂ ਗੁੱਤਾਂ ਤੋਂ ਫੜ ਕੇ ਘੜੀਸਿਆ ਜਾਂਦਾ ਗਾ ਅਤੇ ਵੀਰਾਂ ਦੀਆਂ ਪੱਗਾਂ ਲਾਹੀਆਂ ਜਾਂਦੀਆਂ ਨੇਗੀਆਂ। ਅਸਲ ਦੇ ਵਿੱਚ ਹੈ ਕੀ ਹੈ ਵੀ ਪੰਜਾਬ ਸਰਕਾਰ ਜਿਹੜੀ ਸਿੱਖਿਆ ਕ੍ਰਾਂਤੀ ਦੇ ਦਾਅਵੇ ਕਰ ਰਹੀ ਆ, ਉਹ ਮਤਲਬ ਕਿ ਦਾਅਵੇ ਜਿਹੜੇ ਖੋਖਲੇ ਸਾਬਤ ਹੋ ਰਹੇ ਨੇਗੇ ਅਤੇ ਸਿੱਖਿਆ ਦਾ ਨਿੱਜੀਕਰਨ, ਪ੍ਰਾਈਵੇਟਕਰਨ ਪੰਜਾਬ ਦੇ ਵਾ ਨਿੱਜੀਕਰਨ ਕਰਨ ਦੇ ਵੱਲ ਪੰਜਾਬ ਸਰਕਾਰ ਸੈਂਟਰ ਦੀਆਂ ਚਾਲਾਂ ਦੇ ਵਿੱਚ ਪੈਰ ਪੈਰ ਦੇ ਵਿੱਚ ਪੈਰ ਧਰ ਰਹੀ ਹੈਗੀ। ਤੇ ਅਸੀਂ ਕਹਿਣਾ ਕਹਿਣਾ ਚਾਹੁੰਦੇ ਵੀ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਵੀ ਲੰਬੇ ਸਮੇਂ ਤੋਂ ਜਿਹੜੇ ਅਦਾਰਿਆਂ ਦੇ ਵਿੱਚ ਭਰਤੀਆਂ ਬੰਦ ਪਈਆਂ ਨੇਗੀਆਂ, ਸਿੱਖਿਆ ਦੇ ਅਦਾਰਿਆਂ ਦੇ ਵਿੱਚ ਉਹ ਭਰਤੀਆਂ ਕੀਤੀਆਂ ਜਾਣ, ਹਰੇਕ ਦੇ ਲਈ ਯੋਗਤਾ ਮੁਤਾਬਕ ਰੁਜ਼ਗਾਰ ਦੀ ਗਰੰਟੀ ਕੀਤੀ ਜਾਵੇ, ਕੰਮ ਦੇ ਘੰਟੇ ਜਿਹੜੇ ਅੱਠ ਤੋਂ ਘਟਾ ਕੇ ਉਹ ਛੇ ਕੀਤੇ ਜਾਣੇ ਚਾਹੀਦੇ ਕਿ ਅਗਰ ਪੰਜਾਬ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਥੇਬੰਦੀ ਵੱਲੋਂ ਪੰਜਾਬ ਦੇ ਵਿੱਦਿਅਕ ਅਦਾਰਿਆਂ ਵਿੱਚ ਜਿਹੜੀਆਂ ਭਰਤੀਆਂ ਨਹੀਂ ਕੀਤੀਆਂ ਜਾ ਰਹੀਆਂ, ਨਿੱਜੀਕਰਨ ਕੀਤਾ ਜਾ ਰਿਹਾ ਸਿੱਖਿਆ ਦਾ, ਸਿੱਖਿਆ ਨੂੰ ਮਤਲਬ ਕਿ ਵੇਚਣ ਦੇ ਰਾਹ ਤੁਰੀ ਆ, ਉਹਨਾਂ ਸਵਾਲਾਂ ਨੂੰ ਲੈ ਕੇ ਵੱਡੀ ਪੱਧਰ ਤੇ ਸੰਘਰਸ਼ ਵਿੱਢਾਂਗੇ।